ਦੋ ਦਸੰਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ, ਰਾਤ ਪਈ ਆ snow ਤੇ ਦੇਖ ਰਹੇ ਹੋ ਤੁਸੀਂ ਐਨ ਚਾਰੇ ਪਾਸੇ ਧਰਤੀ ਹੋ ਗਈ ਚਿੱਟੀ ਚਿੱਟੀ। ਤੇ ਜਦੋਂ ਕਿਤੇ ਦੂਰ ਹੁੰਨੇ ਆ, ਪੰਜਾਬ 'ਚ ਹੁੰਨੇ ਆ, ਉਦੋਂ ਲੱਗਦਾ ਵੀ snow ਬੜੀ ਚੰਗੀ ਲੱਗਦੀ ਆ, ਪਰ ਜਦੋਂ ਇਹਦੇ ਵਿੱਚ ਹੁੰਨੇ ਆ ਫੇਰ ਪਤਾ ਲੱਗਦਾ ਵੀ ਇਹਦਾ ਜੱਬ ਆ, ਹੋਰ ਕੁਛ ਨਹੀਂ। ਪਰ ਅਮਰੀਕਾ ਦੇ ਵਿੱਚ ਤਰੱਕੀ ਵਾਲਾ ਦੇਸ਼ ਕਹਿ ਸਕਦੇ ਹਾਂ ਆਪਾਂ, ਗੌਰ ਬਹੁਤ ਜ਼ਿਆਦਾ ਆ ਤੇ ਰੋਡ ਨੇ ਜਿਹੜੇ ਜਦ ਹੀ ਸਾਫ਼ ਕਰ ਜਾਂਦੇ ਨੇ ਆ ਕੇ। ਆਹ ਦੇਖੋ ਤੁਸੀਂ, ਜਦੋਂ ਮੈਂ ਰਾਤ ਕੰਮ ਤੋਂ ਆਇਆ ਉਦੋਂ snow ਪੈਣੀ ਸ਼ੁਰੂ ਹੋ ਗਈ ਸੀ ਤੇ ਇਹਨਾਂ ਦੀਆਂ ਗੱਡੀਆਂ ਜਿਹੜੀਆਂ ਪ੍ਰਸ਼ਾਸਨ ਦੀਆਂ ਗੱਡੀਆਂ ਨਾਲ ਹੁੰਦੇ ਹੀ snow ਸਾਫ਼ ਕਰੀ ਜਾਂਦੀਆਂ ਸੀ ਰੋਡਾਂ ਤੋਂ ਤੇ ਨਾਲ ਹੁੰਦੇ ਛਿੜਕੀ ਜਾਂਦੀਆਂ ਸੀ ਨੂਣ। ਨੂਣ ਦੇ ਨਾਲ ਜਿਹੜੀ ਬਲੈਕ ਆਈਸ ਜਾਣੀ ਕਿ ਇੱਕ ਗਲਾਸ ਜਿਹਾ ਬਣ ਜਾਂਦਾ, ਉਹ ਨਹੀਂ ਬਣਦਾ, ਸਲਿੱਪਰੀ ਨਹੀਂ ਹੁੰਦੀ ਹੈਗੀ ਉਹਦੇ ਨਾਲ। ਸੋ ਪ੍ਰਬੰਧ ਹੋਣ ਕਰਕੇ ਠੀਕ ਆ, ਪਰ ਵੈਸੇ ਇਹਦਾ snow ਦਾ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੈਗਾ। ਇੱਕ ਠੀਕ ਆ, ਬਸ ਦੂਰੋਂ ਅੱਖਾਂ ਨੂੰ ਦੇਖਣ ਨੂੰ ਸੋਹਣੀ ਲੱਗਦੀ ਆ, ਪਰ ਜਦੋਂ ਧੁੱਪ ਨਿਕਲੀ ਹੁੰਦੀ ਆ ਉਦੋਂ ਇਹ ਅੱਖਾਂ ਨੂੰ ਚੁੱਭਦੀ ਬਹੁਤ ਆ। ਉਦੋਂ ਬਾਹਰੇ ਨਿਕਲਣਾ ਵੀ ਐਨਕ ਲਾ ਕੇ ਰੱਖਣੀ ਪੈਂਦੀ ਆ, ਨਹੀਂ ਬਹੁਤ ਜ਼ਿਆਦਾ ਅੱਖਾਂ ਨੂੰ ਚੁੱਭਦੀ ਆ, ਐਨ ਪੂਰੀ ਲਿਸ਼ਕੋਰ ਮਾਰਦੀ ਆ। ਦੇਖੋ ਤੁਸੀਂ ਐਨ। ਪਰ ਜਿਹੜੇ ਬਾਹਰੇ ਕੰਮ ਕਰਦੇ ਨੇ ਉਹਨਾਂ ਨੂੰ ਬਹੁਤ ਔਖਾ, ਪਰ ਆਹ ਰੁੱਤ ਦੇ ਵਿੱਚ ਬਾਹਰ ਕੰਮਕਾਰ ਸਾਰੇ ਬੰਦ ਹੋ ਜਾਂਦੇ ਨੇ ਤੇ ਜਿਹੜੇ ਫੈਕਟਰੀਆਂ 'ਚ ਅੰਦਰ ਕੰਮ ਕਰਦੇ ਨੇ ਉਹਨਾਂ ਦੇ ਪਹਿਲਾਂ ਹੀ ਪ੍ਰਬੰਧ ਕਰੇ ਹੁੰਦੇ ਆ, ਹੀਟਰ ਵਗੈਰਾ ਦਾ ਪੂਰਾ ਪ੍ਰਬੰਧ ਹੁੰਦਾ। ਆਹ ਦੇਖੋ ਐਨ ਇਕੱਠੀ ਕਰ ਕਰਕੇ ਢੇਰ ਲਾਏ ਪਏ ਨੇ ਨਾ, ਤੇ ਛੱਤਾਂ ਦੇ ਉੱਤੇ ਪਈ ਆ ਐਨ।